ਜੇ ਥਾਂ ਥਾਂ ਤੇ ਖੜੇ ਨੇ ਇਨਸਾਨੀਅਤ ਨੂੰ ਮਿਟਾਉਣ ਵਾਲੇ, ਤਾਂ ਪੈਰ ਪੈਰ ਤੇ ਖੜੇ ਨੇ ਇਨਸਾਨੀਅਤ ਨੂੰ ਬਚਾਉਣ ਵਾਲੇ। ਅਜਿਹੀ ਹੀ ਮਿਸਾਲ ਆ ਜਿਹੜੀ ਸਾਨੂੰ ਉਹ ਕਿਸਾਨ ਧਰਨੇ ਦੇ ਵਿੱਚ ਵੇਖਣ ਨੂੰ ਮਿਲ ਰਹੀ ਆ। ਤੁਸੀਂ ਜੁੜੇ ਹੋਏ ਹੋ ਰੇਡੀਓ Rang F M ਦੇ ਨਾਲ, ਮੈਂ ਤੁਹਾਡਾ ਦੋਸਤ ਸਫਰ। ਸਾਡੇ ਨਾਲ ਸਾਡੇ ਭਰਾ ਨੇ। ਇਹ ਉਹ ਪੰਜਾਬ ਆ ਜਿਹਦਾ ਅਸੀਂ ਜਿਹਨੂੰ ਅਸੀਂ ਬੜੇ ਟਾਈਮ ਅਸੀਂ ਪਹਿਲਾਂ ਦੇਖਿਆ, ਇੱਕ ਸੋਹਣਾ ਭਾਈਚਾਰਾ ਹੁੰਦਾ ਸੀ। ਭਾਈਚਾਰਾ ਅੱਜ ਵੀ ਆ, ਪਰ ਉਹ ਭਾਈਚਾਰੇ ਨੂੰ ਤੋੜਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਸਾਡੀਆਂ ਸਰਕਾਰਾਂ ਸਮੇਂ-ਸਮੇਂ ਸਿਰ ਕਰਦੀਆਂ ਰਹੀਆਂ ਨੇ, ਅੱਜ ਵੀ ਕਰ ਰਹੀਆਂ ਨੇ, ਪਰ ਇੱਕ ਪਲ ਲੱਗਿਆ ਜਦੋਂ ਇਕੱਠੇ ਹੋ ਗਏ। ਇਹ ਵੀਰ ਨੇ ਸਾਡੇ, ਇਹਨਾਂ ਦਾ ਜਿਹੜਾ ਲੰਗਰ ਆ ਛੱਬੀ ਤਰੀਕ ਤੋਂ ਲੰਗਰ ਚੱਲ ਰਿਹਾ ਜੀ ਆਪਣਾ ਨਾ।
ਇਹ ਛੱਬੀ ਤਰੀਕ ਨੂੰ ਤਾਂ ਮੈਂ ਆਪ ਆਇਆ ਸੀ ਇੱਥੇ।
ਆਪ ਆਏ ਸੀ ਤੁਸੀਂ, ਤਿਆਰੀ ਕੀਤੀ ਸੀ
ਉਸ ਤੋਂ ਬਾਅਦ ਪਹਿਲਾਂ ਅਸੀਂ ਫਰੂਟ ਦਾ ਲੰਗਰ ਲਾਇਆ ਸੀ ਕਿਸਾਨ ਵੀਰਾਂ ਲਈ।
ਜੀ। ਆਪਾਂ ਗੱਲ ਕਰਾਂਗੇ ਪੂਰੇ ਲੰਗਰ ਦੇ ਮੁਤਾਬਕ। ਬਿਲਕੁਲ ਜਿੱਥੇ ਸਟੇਜ ਆ, ਮੇਨ ਸਟੇਜ ਆ ਕੁੰਡਲੀ ਸਿੰਘੂ ਬਾਰਡਰ ਤੇ, ਤਾਂ ਉਧਰ ਲੰਗਰ ਦੇਖੋ ਵੀਰ ਛਕ ਰਹੇ ਨੇ, ਆਪਣੇ ਭਰਾ ਛਕਾ ਰਹੇ ਨੇ। ਸੋ ਇਹਨਾਂ ਨਾਲ ਗੱਲ ਕਰਦੇ ਆ ਲੰਗਰ ਦੇ ਬਾਬਤ, ਇੱਥੇ ਰਹਿਣ ਦੇ ਬਾਬਤ। ਵੀਰ ਜੀ, ਤੁਸੀਂ ਕਦੋਂ ਤੋਂ ਆਪਣਾ ਸ਼ੁਰੂ ਕੀਤਾ ਜਿਹੜਾ ਲੰਗਰ ਦਾ ਸੇਵਾ?
ਜੀ, ਇਹ ਲੰਗਰ ਅਸੀਂ ਪਹਿਲਾਂ ਤਾਂ ਤੁਹਾਨੂੰ ਦੱਸਿਆ, ਨੈਕਸਟ ਡੇ ਅਸੀਂ ਜਿਸ ਦਿਨ ਇੱਥੇ ਆਏ ਸੀਗੇ, ਨੈਕਸਟ ਡੇ ਅਸੀਂ ਫਰੂਟ ਦਾ ਲੰਗਰ ਲਾਇਆ ਸੀਗਾ।
ਫਰੂਟ ਦਾ ਜੀ।
ਉਸ ਤੋਂ ਬਾਅਦ ਅਸੀਂ ਇੱਥੇ ਫਿਰ ਸੋਚਿਆ ਕਿ ਮਲੇਰਕੋਟਲਾ ਤੋਂ ਕਿਉਂ ਨਾ ਅਸੀਂ ਆਪਣੇ ਜਿਹੜੇ ਇੱਕ ਸਪੈਸ਼ਲ ਮਿੱਠੇ ਚਾਵਲ ਨੇ, ਕਿਉਂ ਨਾ ਅਸੀਂ ਵੀ ਉਹ ਆਪਣੇ ਕਿਸਾਨ ਭਰਾਵਾਂ ਨੂੰ ਅਸੀਂ ਸੇਵਾ ਕਰੀਏ। ਤਾਂ ਫਿਰ ਉੱਥੋਂ ਅਸੀਂ ਦੇਗਾਂ ਮੰਗਵਾ ਲਈਆਂ ਸੀਗੀਆਂ। ਛੇ ਸੱਤ ਦਿਨ ਹੋ ਗਏ ਅਲਹਮਦੁਲਿਲਾ ਇੱਥੇ, ਔਰ ਲਗਾਤਾਰ ਇੱਥੇ ਉਸ ਦਿਨ ਤੋਂ ਅਸੀਂ ਮਿੱਠੇ ਚਾਵਲ ਔਰ ਨਮਕੀਨ ਚਾਵਲ ਜੋ ਵੀ ਪਸੰਦ ਕਰਦੇ ਨੇ ਬਹੁਤ ਕਿਸਾਨ ਵੀਰ ਸਾਡੇ। ਜਿੰਨੀ ਵੀ ਦੇਖੋ ਅਸੀਂ ਖੁਸ਼ਨਸੀਬ ਹਾਂ ਕਿ ਸਾਨੂੰ ਮੌਕਾ ਮਿਲਿਆ ਕਿ ਅੱਜ ਇੱਕ ਅੰਨਦਾਤੇ ਦੀ ਅਸੀਂ ਖਿਦਮਤ ਕਰਨ ਦਾ, ਇੱਕ ਛੋਟੀ ਜਿਹੀ ਸੇ- ਸੇਵਾ ਨਿਭਾਉਣ ਦਾ ਸਾਨੂੰ ਮੌਕਾ ਮਿਲਿਆ।
ਸੋ ਕਿੱਦਾਂ ਦਾ ਤੁਹਾਨੂੰ ਲੱਗ ਰਿਹਾ ਸਾਰਿਆਂ ਨੂੰ ਮਿਲ ਕੇ, ਸਾਰੇ ਜਿਹੜੇ ਵੀਰ ਭਰਾ ਨੇ? ਦੇਖੋ, ਅਸੀਂ ਇੱਕੋ ਹਵਾ 'ਚ ਸਾਹ ਲੈਂਦੇ ਆ, ਸਾਡੇ ਖੂਨ ਦਾ ਰੰਗ ਇੱਕੋ ਆ। ਸੋ ਸਾਡੇ ਪ੍ਰਮਾਤਮਾ ਤੱਕ ਪਹੁੰਚਣ ਦੇ ਰਾਹ ਭਾਵੇਂ ਵੱਖੋ ਵੱਖ ਹੋ ਸਕਦੇ ਆ, ਪਰ ਅਸੀਂ ਸਾਰੇ ਇੱਕ ਆ। ਸੋ ਤੁਸੀਂ ਲੰਗਰ ਨੂੰ ਜਿਹੜਾ ਉਹ ਮੈਨੇਜ ਆ ਜਿਹੜਾ ਉਹ ਕਿਸ ਤਰ੍ਹਾਂ ਕਰਦੇ ਹੋ, ਕਿਸ ਤਰ੍ਹਾਂ ਦੀ ਜਿਹੜੀ ਤੁਹਾਨੂੰ ਸਹਾਇਤਾ, ਤੁਸੀਂ ਕਿੱਦਾਂ ਉਹਨੂੰ ਪੂਰਾ ਮੈਨੇਜ ਕਰਦੇ ਹੋ ਲੰਗਰ?
ਦੇਖੋ ਤੁਸੀਂ ਆਹ ਸਾਹਮਣੇ ਆਲੇ ਦੁਆਲੇ ਦੇਖੋ, ਅਸੀਂ ਕੋਈ ਸ਼ੋਸ਼ੇਬਾਜ਼ੀ ਕੋਈ ਇੱਦਾਂ ਉਹ ਨਹੀਂ ਕੀਤਾ।
ਜੀ
ਇਹ ਕੁੱਲੀ ਇੱਕ ਪਈ ਸੀਗੀ, ਇਹਦੇ ਵਿੱਚ ਹੀ ਅਸੀਂ ਆਪਣੇ ਡੇਰੇ ਲਾ ਕੇ ਤਾਂ ਜਿੰਨੇ, ਹਾਂ, ਕੁੱਲੀ 'ਚ ਹੀ ਡੇਰੇ ਲਾ ਕੇ ਸਮਝ ਲਓ ਅਸੀਂ ਸੇਵਾ ਹੀ ਕਰਨੀ ਹੈ ਯਾਰ, ਠੀਕ ਹੈ।
ਜੀ, ਕੁੱਲੀ ਸੀ, ਕੁੱਲੀ 'ਚ ਡੇਰੇ ਲਾ ਕੇ
ਨਹੀਂ ਇੱਥੇ ਅਰੇਂਜਮੈਂਟ ਹੋਇਆ ਟੈਂਟ ਟੁੰਟ ਦਾ, ਤਾਂ ਫਿਰ ਅਸੀਂ ਇਹਨੂੰ ਹੀ ਆਪਣਾ ਉਹ ਬਣਾ ਕੇ ਇੱਥੇ ਸਮਾਨ ਸਮੂਨ ਆਪਣਾ ਸਾਰਾ ਰੱਖ ਕੇ।
ਜੀ ਜੀ। ਸ਼ੁਰੂ 'ਚ ਤੁਹਾਨੂੰ ਕੋਈ ਮੁਸ਼ਕਲਾਂ ਤੇ ਨਹੀਂ ਆਈਆਂ?
ਨਹੀਂ, ਮੁਸ਼ਕਿਲਾਂ ਦੇਖੋ ਇੱਥੇ ਨਵੀਂ ਜਗ੍ਹਾ ਦੇ ਉੱਪਰ ਜਦ ਤੁਹਾਨੂੰ ਕੋਈ ਇੱਥੇ ਜਾਣਦਾ ਨਹੀਂ, ਕੋਈ ਉਹ ਨਹੀਂ ਹੈ, ਤਾਂ ਮੁਸ਼ਕਿਲਾਂ ਤਾਂ ਦੇਖੋ ਥੋੜ੍ਹੀਆਂ ਬਹੁਤ ਜੇ ਆਉਂਦੀਆਂ ਵੀ ਨੇ ਤਾਂ ਮਗਰ ਜਦੋਂ ਤੁਹਾਡਾ ਨਿਸ਼ਾਨਾ ਸਹੀ ਹੈ, ਤੁਸੀਂ ਸਿੱਧੇ ਰਸਤੇ 'ਤੇ ਹੋ, ਸਹੀ ਰਸਤੇ 'ਤੇ ਹੋ, ਤਾਂ ਮੁਸ਼ਕਿਲਾਂ ਤੁਹਾਡੇ ਰਸਤੇ ਨਹੀਂ ਰੋਕ ਸਕਦੀਆਂ ਹੈਗੀਆਂ।
ਜੀ
ਅਗਰ ਖਿਦਮਤ ਕਰਨੀ ਹੈ, ਸੇਵਾ ਕਰਨੀ ਹੈ, ਫਿਰ ਤਾਂ ਅਗਰ ਨੀਅਤ ਤੁਹਾਡੀ ਸਾਫ਼ ਹੈ ਤਾਂ ਰੱਬ ਤੁਹਾਡੀ ਮਦਦ ਕਰਦਾ ਉਹਦੇ ਵਿੱਚ।
ਤੁਸੀਂ ਛੱਬੀ ਨੂੰ ਜਾਂ ਉਦੋਂ ਪਹਿਲਾਂ ਤੈਅ ਕਰ ਲਿਆ ਸੀ ਕਿ ਤੁਸੀਂ ਲੰਗਰ ਆ ਜਿਹੜਾ?
ਨਹੀਂ, ਉਸ ਦਿਨ ਹਲੇ ਡਿਸਾਈਡ ਨਹੀਂ ਨਾ ਸੀਗਾ ਕਿ ਇੱਥੇ ਇੱਥੇ ਹੀ ਰੁਕਣਾ ਹੈ ਜਾਂ ਦਿੱਲੀ ਜਾਣਾ ਹੈ, ਕੁਛ ਡਿਸਾਈਡ ਨਹੀਂ ਸੀਗਾ।
ਜੀ ਜੀ
ਅਸੀਂ ਤਾਂ ਪਹਿਲਾਂ ਹੀ ਸੋਚਿਆ ਸੀ ਕਿ ਅਸੀਂ ਆਪਣੇ ਪ- ਕਿਸਾਨ ਭਰਾਵਾਂ ਦੇ ਨਾਲ ਖੜਾਂਗੇ, ਕਿਉਂਕਿ ਪਹਿਲਾਂ ਅਸੀਂ ਉੱਥੇ ਪੰਜਾਬ ਦੇ ਵਿੱਚ ਵੀ ਜਦੋਂ ਇਹਨਾਂ ਦੀਆਂ ਸਟੇਜਾਂ ਦੇ ਉੱਪਰ ਅਸੀਂ ਬੋਲਦੇ ਸੀ ਤਾਂ ਅਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ।
ਜੀ ਜੀ ਜੀ
ਤਾਂ ਹੁਣ ਜਿਹੜੇ ਹੋਰ ਲੋਕ ਨੇ, ਉਹਨਾਂ ਨੇ ਵੀ ਦੇਖੋ ਵਾਅਦੇ ਕੀਤੇ ਸੀਗੇ। ਹੁਣ ਮੈਨੂੰ ਨਹੀਂ ਪਤਾ ਕਿੰਨੇ ਕੁ ਲੀਡਰਾਂ ਨੇ ਜਾਂ ਕਿੰਨੇ ਕੁ ਬੰਦਿਆਂ ਨੇ ਵਾਅਦੇ ਨਿਭਾਏ ਨੇ। ਅਸੀਂ ਕੋਈ ਲੀਡਰ ਤਾਂ ਹੈ ਨਹੀਂ, ਮਗਰ ਫਿਰ ਵੀ ਅਸੀਂ ਇਨਸਾਨੀਅਤ ਦੇ ਨਾਤੇ, ਭਾਈਚਾਰੇ ਦੇ ਨਾਤੇ, ਅਸੀਂ ਆਪਣੇ ਔਰ ਪੰਜਾਬੀ ਹੋਣ ਦੇ ਨਾਤੇ ਔਰ ਮਲੇਰਕੋਟਲਾ ਦੀ ਹਾਦਾ ਨਾਰਾ ਦੀ ਧਰਤੀ ਤੇ ਪੈਦਾ ਹੋਣ ਦੇ ਨਾਤੇ ਇੱਥੇ ਹਾਦਾ ਨਾਰਾ ਮਾਰਨ ਆਏ ਹਾਂ।
ਜੀ ਜੀ ਜੀ
ਜ਼ੁਲਮ ਦੇ ਖਿਲਾਫ ਜਿਹੜੀ ਇੱਕ ਲੜਾਈ ਲੜੀ ਜਾ ਰਹੀ ਹੈ, ਅਸੀਂ ਉਹਦੇ ਵਿੱਚ ਆਪਣਾ ਹਿੱਸਾ ਪਾਉਣ ਆਏ ਹਾਂ।
ਜੀ। ਸੋ ਭਰਾਵਾਂ ਨਾਲ ਤੁਹਾਡੀਆਂ ਮੈਂ ਦੇਖਿਆ ਸੀ ਤੁਸੀਂ ਬਹੁਤ ਗੱਲਾਂ ਕਰ ਰਹੇ ਸੀ, ਬਹੁਤ ਇੱਕ ਤੁਹਾਡੀ ਲਿਵ ਲੱਗੀ ਹੋਈ ਸੀ ਗੱਲਾਂ 'ਚ ਸਾਰਿਆਂ ਦੀ। ਸੋ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਸਾਰਿਆਂ ਨੂੰ ਮਿਲ ਕੇ?
ਹੂੰ ਨੇ ਸਾਰੇ ਅਸੀਂ ਭਰਾ ਸ਼ਾਮ ਨੂੰ ਅਸੀਂ ਬੈਠ ਕੇ ਇਕੱਠੇ ਅਸੀਂ, ਠੀਕ ਹੈ, ਦਿਨ 'ਚ ਸੇਵਾ ਕਰੀਦੀ ਹੈ, ਆਪਣਾ ਰੋਲ ਅਦਾ ਕਰ ਰਹੇ ਨੇ, ਮੈਂ ਆਪਣਾ ਪਾਰਟ ਅਦਾ ਕਰ ਰਿਹਾ।
ਜੀ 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 ਜੀ
ਸਾਰੇ ਭਰਾ ਆਪਾਂ ਮਿਲ ਜੁਲ ਕੇ ਯਾਰ ਇੱਕ ਇੱਕ ਸਾਰੇ ਆਪਣਾ ਆਪਣਾ ਰੋਲ ਪਲੇ ਕਰ ਰਹੇ ਹਾਂ।
ਜੀ
ਤਾਂ ਫਿਰ ਸ਼ਾਮ ਨੂੰ ਜਦੋਂ ਫ੍ਰੀ ਟਾਈਮ ਹੁੰਦਾ ਤਾਂ ਵੀਰ, ਠੀਕ ਹੈ, ਜਿਵੇਂ ਆ ਕੇ ਬੈਠੇ ਆ ਤਾਂ ਬਹੁਤ ਵਧੀਆ ਆਪਸ 'ਚ ਵਿਚਾਰ ਵਟਾਂਦਰਾ ਹੁੰਦਾ ਜਾਂ ਗੱਲਾਂ ਬਾਤਾਂ ਹੁੰਦੀਆਂ ਨੇ, ਬਹੁਤ ਚੰਗਾ ਲੱਗਦਾ, ਦਿਲ ਨੂੰ ਬਹੁਤ ਸਕੂਨ ਹੁੰਦਾ।
ਜੀ ਜੀ, ਬਹੁਤ ਚੰਗਾ ਜੀ। ਸੋ ਤੁਸੀਂ ਮੈਂ ਦੇਖਿਆ ਤੁਸੀਂ ਕਾਫੀ ਵੀ ਜਿਹੜੇ ਮਲੇਰਕੋਟਲੇ ਤੋਂ ਇੱਥੋਂ ਆਏ ਹੋਏ ਹੋ। ਸੋ ਪਿੱਛੇ ਜਿਹੜੇ ਘਰਾਂ ਦੀ ਦੇਖਭਾਲ ਆ ਉਹ ਕਿਸ ਤਰ੍ਹਾਂ ਦਾ, ਕਿਸ ਤਰ੍ਹਾਂ ਤੁਸੀਂ ਮਤਲਬ ਕਿ ਦੇਖ ਰੇਖ ਕਰ ਰਹੇ ਨੇ?
ਆ ਬਾਈ, ਇੱਥੇ ਇੱਕ ਲੱਖ ਬੰਦੇ ਦਾ ਘਰ ਬਾਰ, ਠੀਕ ਹੈ, ਸਾਰੇ ਬੈਠੇ ਨੇ।
ਜੀ
ਜਦੋਂ ਹੁਣ ਉੱਤਰ ਹੀ ਗਏ ਮੈਦਾਨ ਦੇ ਵਿੱਚ, ਠੀਕ ਹੈ, ਫਿਰ ਤਾਂ ਹੁਣ ਫੋਨ ਨਹੀਂ ਮੈਂ ਚੱਕਦਾ।
ਮੈਦਾਨ ਜੀ ਜੀ
ਜੇ ਕਈ ਵਾਰ ਆਉਂਦਾ, ਠੀਕ ਹੈ, ਮੈਸੇਜ ਦੇ ਵਿੱਚ ਜ਼ਰੂਰ ਦੱਸ ਦਿੰਦਾ ਕਿ ਹਾਂ ਮੈਂ ਠੀਕ ਹਾਂ, ਸਾਰੇ ਠੀਕ ਹਾਂ, ਠੀਕ ਹੈ।
ਜੀ ਜੀ
ਮੈਨੂੰ ਪਤਾ ਅਗਰ ਫੋਨ ਵੀ ਜ਼ਿਆਦਾ ਰਿਸੀਵ ਕਰਾਂਗੇ ਤਾਂ ਫਿਰ ਮਜਬੂਰੀਆਂ ਨੇ, ਦਿੱਕਤਾਂ ਨੇ ਉੱਥੇ ਵੀ, ਠੀਕ ਹੈ, ਪਿੱਛੇ ਤਾਂ ਉਹ ਸਾਡੇ ਪੈਰਾਂ ਦੇ ਵਿੱਚ ਬੇੜੀਆਂ ਬੰਨਣਗੀਆਂ।
ਜੀ ਜੀ ਜੀ।
ਤਾਂ ਫਿਰ ਇਸ ਲਈ ਆਪਾਂ ਗੱਲ ਜ਼ਿਆਦਾ ਕਰਦੇ ਹੀ ਨਹੀਂ ਹੈ।
ਆਪਣੇ ਆਪ ਨੂੰ, ਆਪਣੇ ਇਸ਼ਟ ਨੂੰ, ਆਪਣੇ ਆਪ ਨੂੰ ਪੱਕਾ ਜਿਹੜਾ ਤੁਸੀਂ ਕਰਦੇ ਹੋ,
ਬਸ ਇਹ ਸੋਚ ਕੇ ਵੀ ਯਾਰ ਜੇ ਕਰਨਾ ਤਾਂ ਕਰਨਾ, ਬਸ ਆਪਾਂ ਪਿੱਛੇ ਨਹੀਂ ਹਟਦੇ ਹੈ।
ਕਰਨਾ ਤਾਂ ਕਰਨਾ। ਜੀ ਜੀ ਜੀ
ਰੱਬ ਜਿੰਨੀ ਕੁ ਹਿੰਮਤ ਦਊਗਾ। ਕੱਲ੍ਹ ਨੂੰ ਕੀ ਹੁੰਦਾ, ਕੋਈ ਸਿਹਤ ਪੱਖੋਂ ਜਾਂ ਕੋਈ ਹੋਰ ਐਸੀ ਕੋਈ ਮਜਬੂਰੀ ਹੁੰਦੀ ਹੈ ਤਾਂ ਉਹ ਮੈਂ ਕਹਿ ਨਹੀਂ ਸਕਦਾ।
ਜੀ
ਅਦਰਵਾਈਜ਼ ਜੋ ਆਪਣੇ ਇਰਾਦੇ ਨੇ ਉਹ ਇੱਥੇ ਸੇਵਾ ਦੇ ਹੈਗੇ ਨੇ, ਔਰ ਜਿੱਥੇ ਸੰਘਰਸ਼ ਦੇ ਵਿੱਚ ਵੀ ਜਿੱਥੇ ਵੀ ਉਹ ਕਰਨਾ ਪਊਗਾ ਤਾਂ ਅਸੀਂ ਹਾਜ਼ਰ ਹਾਂ, ਅਸੀਂ ਅੱਗੇ ਖੜ੍ਹ ਕੇ ਆਪਣਾ ਫਰਜ਼ ਅਦਾ ਕਰਾਂਗੇ ਇਨਸ਼ਾਅੱਲਾ।
ਜੀ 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 ਜੀ। ਸਾਡੇ ਨਾਲ ਸਾਡੇ ਸਿੱਖ ਭਰਾ ਨੇ, ਤੁਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਕਿੱਥੋਂ ਆਏ ਹੋ?
ਸਤਿ ਸ੍ਰੀ ਅਕਾਲ, ਮੈਂ ਹੀ ਸੁਲਤਾਨਪੁਰ ਲੋਧੀ ਤੋਂ।
ਸੁਲਤਾਨਪੁਰ ਲੋਧੀ ਤੋਂ। ਸੁਲਤਾਨਪੁਰ ਲੋਧੀ ਵੀ ਬੜੀ ਇੱਕ ਪਿਆਰਾ ਸਾਡਾ ਧਾਰਮਿਕ ਸਥਾਨ ਹੈ, ਜਿੱਥੇ ਸੰਤ ਸੀਚੇਵਾਲ ਹੋਰਾਂ ਨੇ ਜਿਹੜੀ ਬੇਈ ਦੀ ਆ, ਉਹਨਾਂ ਨੇ ਬੜੀ ਸ਼ੁਰੂ ਤੋਂ ਇੱਕ ਯੂਨਿਟੀ ਦਾ ਇੱਕ ਏਕੇ ਦਾ ਜਿਹੜਾ ਸਬੂਤ ਦਿੱਤਾ ਸੀ ਬੇਈ ਦੀ ਜਿਹੜੀ ਸਫਾਈ ਕਰਾ ਕੇ। ਕਿੰਨੇ ਦਿਨ ਹੋ ਗਏ ਜੀ ਤੁਹਾਨੂੰ ਇੱਥੇ ਆਏ ਨੂੰ?
ਅਸੀਂ ਚਾਰ ਤਰੀਕ ਨੂੰ ਇੱਥੇ ਆ ਗਏ ਸੀਗੇ ਜੀ।
ਚਾਰ ਤਰੀਕ ਨੂੰ ਇੱਥੇ ਆ ਗਏ ਸੀ।
ਹਾਂਜੀ, ਚਾਰ ਤਰੀਕ ਨੂੰ ਆ ਗਏ।
ਸੋ ਹੁਣ ਤੁਸੀਂ ਮਤਲਬ ਕਿ ਬਿਲਕੁਲ ਜਿੰਨਾ ਚਿਰ ਕੋਈ ਨਿਬੇੜਾ ਨਹੀਂ ਹੁੰਦਾ ਉਹਨਾਂ ਚਿਰ ਨਹੀਂ ਜਾਂਦੇ?
ਇੱਥੇ ਹੀ ਆਏ ਅਸੀਂ।
ਜੀ,
ਪਹਿਲਾਂ ਤਾਂ ਸਵੇਰ ਜਦੋਂ ਸੱਤ ਵਜੇ ਮੇਨ ਸਟੇਜ ਆ, ਉੱਥੇ ਵਲੰਟੀਅਰ ਦੇ ਤੌਰ ਤੇ ਸੇਵਾ ਕਰਦੇ ਆ।
ਵਲੰਟੀਅਰ ਤੌਰ ਤੇ ਸੇਵਾ ਕਰਦੇ ਹੋ।
ਸੱਤ ਵਜੇ ਤੋਂ ਲੈ ਕੇ ਤੇ ਪੰਜ ਵਜੇ ਤਾਈਂ ਅਸੀਂ ਉੱਥੇ ਆ।
ਜੀ
ਪੰਜ ਤੋਂ ਲੈ ਕੇ ਭਾਜੀ ਉਹਨਾਂ ਨੂੰ ਮਿਲ ਕੇ, ਇੱਥੇ ਵੀਰ ਉਹਨਾਂ ਨੂੰ ਇੱਥੇ ਬੈਠ ਕੇ ਗੱਲਬਾਤ ਕਰਕੇ ਤੇ ਅਸੀਂ ਅ, ਸ- ਸੰਤ ਜਗਤਾਰ ਸਿੰਘ ਜੀ ਦੇ ਲੰਗਰ ਵਾ, ਉੱਥੇ ਚਲੇ ਜਾਈਦਾ, ਉੱਥੇ ਸੇਵਾ ਕਰੀਦੀ ਆ। ਬਾਕੀ ਰਸਤੇ 'ਚ ਕੋਈ ਹੋਰ ਸੇਵਾ ਮਿਲ ਜਾਏ ਤਾਂ ਉਹ ਕਰਨ ਲੱਗ ਪਈਦਾ। ਫਿਰ ਦਸ ਕੁ ਵੱਜ ਜਾਂਦੇ ਰੋਜ਼ ਸਾਨੂੰ। ਇਹ ਇਹ ਸਾਡਾ ਰੋਜ਼ ਦਾ ਸਿਸਟਮ ਆ। ਹਾਂਜੀ
ਸੋ ਪਿੱਛੋਂ ਪਿੰਡ ਦੇ ਵਿੱਚੋਂ ਫੋਨ ਆਉਂਦੇ ਹੋਣੇ, ਹੋਰ ਵੀ ਬੰਦੇ ਆਉਣਾ ਚਾਹੁੰਦੇ ਹੋਣੇ ਜਾਂ ਆ ਰਹੇ ਹੋਣੇ?
ਹਾਂਜੀ, ਜ- ਫੋਨ ਤਾਂ ਹੁਣ ਆ ਰਹੇ ਆ, ਕਿਉਂ ਐਕਟੀਵਿਟੀ ਇਸ ਤਰ੍ਹਾਂ ਦੀ ਆ ਵੀ ਹੁਣ ਦੇਖਦੇ ਆ ਤਾਂ ਉਹ ਕਹਿੰਦੇ ਪਹੁੰਚੀਏ। ਬਾਕੀ ਤਾਲਮੇਲ ਵੀ ਉਹਨਾਂ ਨੂੰ ਵੀ ਪਤਾ ਲੱਗ ਰਿਹਾ ਵੀ ਇੱਥੇ ਸ਼ਾਂਤੀ ਹੈ, ਕੋਈ ਇਦਾਂ ਦੀ ਪ੍ਰੋਬਲਮ ਨਹੀਂ ਹੈਗੀ, ਪ੍ਰੋਟੈਸਟ ਸ਼ਾਂਤੀ ਨਾਲ ਚੱਲ ਰਿਹਾ ਹੈਗਾ। ਬਾਕੀ ਜੇ ਕਹੀਏ ਫੋਨਾਂ ਦੀ ਗੱਲ ਤਾਂ ਉਹ ਤਾਂ ਹਰ ਘਰ 'ਚ ਕੰਮ ਹੈਗੇ ਆ, ਪਰ ਜੇ ਉਹਨਾਂ ਕੰਮ- ਕੰਮਾਂ ਨੂੰ ਦੇਖੀ ਜਾਵਾਂਗੇ ਤੇ ਜੇ ਸਾਰੇ ਲੋਕ ਹੀ ਇਹ ਦੇਖਣ ਲੱਗ ਪੈਣ ਤਾਂ ਫਿਰ ਸੰਘਰਸ਼ ਕਿੱਦਾਂ ਹੋਣਗੇ?
ਇਹ ਦੇਖਣ ਲੱਗ
ਜਦੋਂ ਸੰਘਰਸ਼ ਕਰਨਾ ਫਿਰ ਕੁਝ ਕੁ ਚੀਜ਼ਾਂ ਛੱਡਣੀਆਂ ਪੈਂਦੀਆਂ, ਫਿਰ ਸੰਘਰਸ਼ 'ਚ ਵੜਨਾ ਪੈਂਦਾ। ਤੇ ਮੇਰੇ ਨਾਲ ਇਹ ਸਾਡੇ ਗ੍ਰੰਥੀ ਸਿੰਘ ਆ ਪਿੰਡ ਦੇ, ਠੀਕ ਆ, ਇਹ ਮੇਰੇ ਭਰਾ ਨੇ ਦੋਨੋਂ।
ਸੋ ਪਿੰਡ ਦੇ ਵਿੱਚ ਗ੍ਰੰਥੀ ਸਿੰਘ ਦਾ ਬਹੁਤ ਅਹਿਮ ਰੋਲ ਹੁੰਦਾ ਜੀ ਪੂਰੇ ਪਿੰਡ ਦੇ ਵਿੱਚ। ਸੋ ਇਹ ਬਹੁਤ ਵੱਡੀ ਗੱਲ ਆ ਕਿ ਗ੍ਰੰਥੀ ਸਾਹਿਬ ਵੀ ਸਾਡੇ ਕੋਲ ਜਿਹੜੇ ਗ੍ਰੰਥੀ ਵੀਰ ਨੇ ਉਹ ਪਹੁੰਚੇ ਹੋਏ ਨੇ। ਤੁਸੀਂ ਵੀ ਆਪਣਾ ਜਿਹੜਾ ਇਰਾਦਾ ਪੱਕਾ ਕਰਕੇ ਫਿਰ ਨਾਲ ਚੱਲ
ਪੱਕਾ ਕਰਕੇ ਜੀ, ਨਾਲ ਸੰਗਤ ਦੇ ਨਾਲ ਆਏ ਆ, ਨਾਲ ਲੈ ਕੇ ਆਏ ਆ, ਕਿਉਂਕਿ ਸਾਨੂੰ ਪਹਿਲੇ ਗੁਰੂ, ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਹੀ ਇਹ ਸਾਂਝੀ ਵਾਲਤਾ ਦਾ, ਤੇ ਹਰੇਕ ਦੇ ਬਾਬਰ ਦੇ ਤੌਰ ਤੇ ਗੁਰੂ ਮਹਾਰਾਜ ਨੇ ਸਾਨੂੰ ਆਵਾਜ਼ ਬੁਲੰਦ ਕਰਨ ਦੀ ਸਿੱਖਿਆ ਦਿੱਤੀ ਹੈ। ਸੁਰ ਤੇ ਦਸਵੇਂ ਪਾਤਸ਼ਾਹ ਤੱਕ ਸਾਨੂੰ ਸਿੱਖਿਆ ਇਹੀ ਮਿਲਦੀ ਹੈ, ਸ਼ਾਂਤੀਮਈ ਮਾਹੌਲ ਦੇ ਨਾਲ ਹਰੇਕ ਨੂੰ ਨਾਲ ਦੇ ਨਾਲ ਪਹਿਲੇ ਪਾਤਸ਼ਾਹ ਤੋਂ ਲੈ ਕੇ ਉਹਨਾਂ ਨੇ ਸਾਰਿਆਂ ਨੂੰ ਆਪਣੇ ਨਾਲ ਤੋਰਿਆ ਤੇ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ। ਦਸਵੇਂ ਪਾਤਸ਼ਾਹ ਤੱਕ ਵੀ ਉਹਨੇ ਜਿਹੜੀਆਂ ਹਮ- ਹਰੇਕ ਜਾਤੀ ਨੂੰ ਜੋ ਇਹਨਾਂ ਨੇ ਕੁਚਲ ਤੇ ਰੱਖਿਆ ਹੋਇਆ ਸੀਗਾ, ਹਰੇਕ ਨੇ ਉਹਨਾਂ ਨੂੰ ਨਾਲ ਲੈ ਕੇ ਫਿਰ ਜੋ ਆਵਾਜ਼ ਉਠਾਈ। ਹੁਣ ਜੋ ਹੋ ਰਿਹਾ, ਹੁਣ ਵੀ ਉਹੀ ਚੀਜ਼ ਹੋ ਰਹੀ ਹੈ। ਹਰੇਕ ਚੀਜ਼ ਨੂੰ ਜਾਣੀ ਕਿ ਆਪਣੇ ਲੈਵਲ ਤੇ ਕੁਚਲਣਾ ਚਾਹੁੰਦੇ ਆ, ਛੋ- ਛੋਟੇ ਤੋਂ ਛੋਟੇ ਜ਼ਿਮੀਂਦਾਰ ਲਾ ਲਓ, ਕੋਈ ਲਾ ਲਓ, ਤਬਕਾ ਤਬਕਾ ਲਾ ਲਓ, ਹਰੇਕ ਵਿੱਚ ਹੀ ਆ ਰਿਹਾ।
ਸੋ ਦੋਸਤੋ, ਪਾੜੋ ਤੇ ਜਿਹੜੀ ਰਾਜ ਕਰੋ ਦੀ ਨੀਤੀ ਆ ਉਹ ਹੁਣ ਨਹੀਂ ਚੱਲਣੀ। ਇੱਥੋਂ ਇੱਕ ਗੱਲ ਇਹ ਸਾਫ਼ ਆ, ਕਿਉਂਕਿ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਦਾ ਕੀ ਮੇਨ ਏਜੰਡਾ ਹੁੰਦਾ ਕਿ ਪਾੜੋ ਤੇ ਰਾਜ ਕਰੋ। ਸੋ ਹੁਣ ਇੱਥੋਂ ਏਕੇ ਤੋਂ ਸਾਬਤ ਹੋ ਗਿਆ, ਇੱਥੇ ਇੱਕੋ ਥਾਂ ਤੇ ਨਮਾਜ਼ ਪੜ੍ਹੀ ਜਾਂਦੀ ਆ ਅੱਲਾ ਦੀ, ਇੱਥੋਂ ਇੱਕੋ ਥਾਂ ਤੇ ਵਾਹਿਗੁਰੂ ਦਾ ਨਿਤਨੇਮ ਹੁੰਦਾ, ਗੁਰੂ ਗ੍ਰੰਥ ਸਾਹਿਬ ਦਾ ਜਾਪ ਹੁੰਦਾ। ਸੋ ਇੱਕੋ ਥਾਂ ਤੋਂ ਜਿਹੜਾ ਸਾਂਝੀ ਵਾਲਤਾ ਦਾ ਭਾਈਚਾਰਾ ਜਿਹੜਾ ਸੁਨੇਹਾ ਉਹ ਖੁੱਲੇ ਅਸਮਾਨ ਹੇਠਾਂ ਦਿੱਤਾ ਜਾ ਰਿਹਾ। ਸੋ ਪਰਮਾਤਮਾ ਦੇਖ ਰਿਹਾ, ਇੱਕ ਨੂਰ ਆ ਜਿਹੜਾ, ਕਿਸੇ ਨਾਲ ਵੀ ਗੱਲ ਕਰੋ ਹਰ ਕੋਈ ਇਹ ਕਹਿੰਦਾ ਕਿ ਇੱਕ ਜਿਹੜਾ ਨੂਰ ਆ ਉਹ ਵਰਤਿਆ। ਸੋ ਇੱਥੇ ਨੂਰ ਵਰਤਿਆ ਹੋਇਆ। ਹੁਣ ਸਰਕਾਰਾਂ ਇਹ ਸੋਚ ਲੈਣ ਕਿ ਪਾੜੋ ਤੇ ਰਾਜ ਕਰੋ ਦੀ ਨੀਤੀ ਨਹੀਂ ਚੱਲਣੀ, ਜੇ ਬੰਦਿਆਂ ਵਾਂਗੂ ਕੰਮ ਕਰਨਾ ਤਾਂ ਠੀਕ ਆ, ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਿਆਸੀ ਸਮੀਕਰਨ ਨੇ ਜਾਂ ਲੋਕਾਂ ਦੀ ਸਿਆਸਤ ਦੇ ਪ੍ਰਤੀ ਸੋਚ ਆ ਉਹ ਬਦਲ ਜਾਣੀ ਆ ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ।
ਧੰਨਵਾਦ ਸਰ।
ਧੰਨਵਾਦ ਬਾਬਾ ਜੀ।
ਧੰਨਵਾਦ
ਧੰਨਵਾਦ ਤੁਹਾਡੇ ਵੀਰਾਂ ਦਾ ਜਿਨ੍ਹਾਂ ਸਾਡੀ ਆਵਾਜ਼ ਪਹੁੰਚਾਈ।